ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਕਰੂੰਗਾ, ਮੇਰੇ ਵੀਰ ਆਹ ਸਾਂਭ ਲਈਏ, ਅਸੀਂ ਛੱਡ ਦਈਏ ਲੰਗਰ ਲਾਉਣੇ, ਅਸੀਂ ਇਹੋ ਜਿਹੇ ਪਰਿਵਾਰ ਸਾਂਭ ਲਏ ਜਿਨ੍ਹਾਂ ਨੇ ਸਾਡੇ ਪਿੱਛੇ ਕੁਰਬਾਨੀਆਂ ਦਿੱਤੀਆਂ ਸੀ।
ਹੂੰ
ਪਰ ਮੇਰੀ ਇੱਕੋ ਬੇਨਤੀ ਹੈ, ਇਹਨਾਂ ਸ਼ਹੀਦ ਪਰਿਵਾਰਾਂ ਨੂੰ ਕਾਰੋਬਾਰ ਦ- ਅ, ਸ- ਦਈਏ। ਨਾਲ ਹੀ ਮੇਰੀ ਇੱਕ ਅਪੀਲ ਹੈ ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੇ ਸਾਰੇ ਲੋਕਾਂ ਨੂੰ ਅਪੀਲ ਹੈ, ਮੇਰੇ ਵੀਰ ਨੂੰ ਅਸੀਂ ਕਾਰੋਬਾਰ ਆ ਕੇ ਬਾਹਰੋਂ ਚਲਵਾ ਚੱਲੇ ਹਾਂ ਤੇ ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰਿਓ, ਤੁਸੀਂ ਇਹਨਾਂ ਤੋਂ ਪਾਸੇ ਨਾ ਹਟਿਆ ਜਾਓ। ਸੰਤ ਜਰਨੈਲ ਸਿੰਘ ਸ- ਸਾਕੇ ਨੀਲੇ ਤੇਰੇ ਵੇ ਆਪਦੀ ਜ਼ਮੀਨ ਵੇਚ ਕੇ ਇਹਨਾਂ ਨੇ ਸੰਤਾਂ ਦੀ ਮਦਦ ਕੀਤੀ ਸੀ।
ਠੀਕ ਹੈ,
ਅਸੀਂ ਇਹਦੇ ਇਹਦੇ ਬਦਲੇ ਸਾਡੀ ਕੋਈ ਮਦਦ ਨਹੀਂ। ਮੈਂ ਤਾਂ ਇਹੀ ਅਪੀਲ ਕਰੂੰਗਾ, ਜੇ ਗੁਰੂ ਸਾਹਿਬ ਨੇ ਤਾਕਤ ਬਖਸ਼ੀ, ਜਿਹੜੀ ਢਾਈ ਕਿੱਲੇ ਜ਼ਮੀਨ ਇਹਨਾਂ ਨੇ ਵੇਚੀ ਸੀ, ਜੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਜਾਂ ਸਿੱਖ ਸੰਗਤਾਂ ਨੇ ਸਾਥ ਦਿੱਤਾ, ਉਹ ਢਾਈ ਕਿੱਲੇ ਜ਼ਮੀਨ ਵੀ ਇਹਨਾਂ ਨੂੰ ਜ਼ਰੂਰ ਲੈ ਕੇ ਦਿਆਂਗੇ।
ਗੁਰ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਨਗਰ ਆਰਫਕੇ, ਮੇਨ ਰੋਡ ਫਿਰੋਜ਼ਪੁਰ, ਮੱਲਾਂ ਵਾਲਾ ਖਾਸ। ਸੋ ਇੱਥੇ ਅਸੀਂ ਅੱਜ ਖਾਸ ਗੱਲਬਾਤ ਕਰਾਂਗੇ ਕਿਉਂਕਿ ਸਾਡੇ ਸਿੱਖ ਭਰਾਵਾਂ ਨੇ ਇੱਕ ਸਿੱਖ ਭਰਾ ਦੀ ਜਿਹੜੀ ਬਹੁਤ ਵੱਡੀ ਮਦਦ ਕੀਤੀ ਔਰ ਉਹਦੀ ਵੱਡੇ ਪੱਧਰ ਤੇ ਬਾਂਹ ਫੜੀ ਹੈਗੀ। ਸੋ ਕਹਿ ਸਕਦੇ ਹਾਂ ਆਪਾਂ ਕਿ ਜਿੱਥੇ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਕਿ ਜਿਹੜੇ ਸਾਡੇ ਸਿੱਖ ਭਰਾ ਜਿਹੜੇ ਐਨ ਜੀ ਓ ਹੁੰਦੀਆਂ, ਸੰਸਥਾਵਾਂ ਹੁੰਦੀਆਂ ਨੇ, ਉਹ ਬਹੁਤ ਸਾਰਾ ਹੋਰ ਜਿਹੜਾ ਜਿਹੜੇ ਸਾਡੇ ਹੋਰ ਕੋਈ ਦੂਸਰੀਆਂ ਸਟੇਟਾਂ ਤੋਂ ਜਿਹੜੇ ਵੀਰ ਹੁੰਦੇ ਉਹਨਾਂ ਦੀ ਮਦਦ ਕਰਦੇ ਹੈਗੇ, ਲੇਕਿਨ ਇੱਥੇ ਜਿਹੜਾ ਇੱਕ ਬਹੁਤ ਵੱਡੀ ਮਦਦ ਹੋਈ ਆ, ਆਪਾਂ ਗੱਲਬਾਤ ਇੱਥੇ ਕਰ ਲਾਂਗੇ ਕਿ ਜੂਨ ਉੱਨੀ ਸੌ ਚੁਰਾਸੀ ਦੇ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਜਿਹੜਾ ਬਲੂ ਸਟਾਰ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਸੀ, ਉਹਨਾਂ ਦੇ ਸਾਥੀ ਰਹੇ ਭਾਈ ਰਸਾਲ ਸਿੰਘ, ਸ਼ਹੀਦ ਭਾਈ ਰਸਾਲ ਸਿੰਘ, ਜਿਹੜੇ ਕਿੱਥੇ ਆਰਫਕੇ ਦੇ ਹੈਗੇ ਸੀਗੇ। ਸੋ ਉਹ ਸ਼ਹੀਦ ਹੋਏ ਆ ਸ਼ਹੀਦ ਭਾਈ ਰਸਾਲ ਸਿੰਘ, ਉਹਨਾਂ ਦੇ ਸੁਪੁੱਤਰ ਭਾਈ ਨੂਪ ਸਿੰਘ ਜੀ। ਭਾਈ ਨੂਪ ਸਿੰਘ ਦੇ ਅੱਜ ਜਿਹੜਾ ਗੁਰਸਿੱਖ ਵੀਰ ਹੈਗਾ, ਉਹਦੀ ਇੱਕ ਵੱਡੀ ਮਦਦ ਹੋਈ ਹੈ। ਜਿਹੜਾ ਇੱਥੇ ਅਨੂਪ ਸਿੰਘ ਭਾਈ ਸਾਹਿਬ ਹੈਗੇ, ਉਹਨਾਂ ਦੀ ਸੇਵਾ ਜਿਹੜੀ ਕੀਤੀ ਗਈ ਇੱਥੇ ਬਹੁਤ ਵੱਡੀ। ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਇੱਕ ਕਾਊਂਟਰ ਉਹਨਾਂ ਲੈ ਕੇ ਦਿੱਤਾ ਹੈ, ਸਾਰੇ A to Z ਜਿਹੜੇ ਜੂਸਰ ਮਿਕਸਰ ਵਗੈਰਾ ਲੈ ਕੇ ਦਿੱਤਾ, ਬਹੁਤ ਵੱਡੀ ਮਦਦ ਹੋਈ ਹੈਗੀ ਹੈ। ਸਰਕਾਰ ਏ ਖਾਲਸਾ ਜੱਥੇਬੰਦੀ ਪੰਜਾਬ ਦਸ਼ਮੇਸ਼ ਸੇਵਾ ਸੁਸਾਇਟੀ ਜਲਾਲਾਬਾਦ ਸਿੰਘ, ਸਾਰੇ ਨੌਜਵਾਨ ਪਿੱਛੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਆਪਾਂ ਗੱਲਬਾਤ ਵੀ ਕਰਾਂਗੇ। ਇੱਕ ਕਹਿ ਸਕਦੇ ਹਾਂ ਕਿ ਵੱਡੀ ਮਦਦ ਹੋਈ ਹੈ, ਸਾਨੂੰ ਮਦਦ ਕਰਨੀ ਚਾਹੀਦੀ ਸਾਡੇ ਸਿੱਖ ਭਰਾਵਾਂ ਨੂੰ। ਅਸੀਂ ਪਿਛਲੇ ਸਮੇਂ ਦੇ ਵਿੱਚ ਵਿੱਚ ਵੇਖਿਆ ਸੀ ਕਿ ਇਹਨਾਂ ਇਸ ਇਲਾਕਿਆਂ ਦੇ ਵਿੱਚ ਜਿਹੜੀ ਸਾਡੀ ਸੰਸਥਾ ਹੈਗੀ ਯੂਨਾਈਟਿਡ ਸਿੱਖਸ, ਔਰ ਪੂਰੇ ਪੰਜਾਬ ਦੇ ਵਿੱਚੋਂ ਕਹਿ ਸਕਦੇ ਹਾਂ ਜਿਹੜਾ ਹੜ੍ਹ ਪੀੜਤ ਜਿਹੜੇ ਇਲਾਕੇ ਹੈਗੇ ਸੀ ਉਹਨਾਂ ਦੀ ਮਦਦ ਹੋਈ ਸੀਗੀ। ਸੋ ਇੱਕ ਬਹੁਤ ਵੱਡੀ ਅੱਜ ਮਦਦ ਭਾਈ ਨੂਪ ਸਿੰਘ ਦੀ ਇੱਥੇ ਹੋਈ ਹੈ। ਤੁਸੀਂ ਤਸਵੀਰਾਂ ਵੀ ਤੁਹਾਨੂੰ ਵਿਖਾ ਦਿੰਦੇ, ਗੱਲਬਾਤ ਵੀ ਆਪਾਂ ਕਰਾਵਾਂਗੇ। ਸਾਰੇ ਨੌਜਵਾਨ, ਸਾਰੇ ਜਿਹੜੇ ਸਾਡੇ ਸਿੱਖ ਭਰਾ ਹੈਗੇ, ਜਥੇਬੰਦੀ ਦੇ ਜਿਹੜੇ ਆਗੂ ਖੜੇ ਹੈਗੇ, ਤੁਸੀਂ ਅਸੀਂ ਗੱਲਬਾਤ ਵੀ ਕਰਾਵਾਂਗੇ। ਸੋ ਆਓ ਕਰਦੇ ਹਾਂ ਆਪਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਅ, ਭਾਈ ਸਾਵਲ ਸਿੰਘ ਜੀ ਆਰਫਕੇ ਪਿੰਡ, ਭਾਈ ਸਾਵਲ ਸਿੰਘ ਜੀ ਦੇ ਪਿੰਡ, ਉਹਨਾਂ ਦੇ ਬੇਟੇ ਸਰਦਾਰ ਅਨੂਪ ਸਿੰਘ ਜੀ ਨੂੰ, ਕਿਉਂਕਿ ਥੋੜੇ ਦਿਨ ਪਹਿਲਾਂ ਥੋੜੇ ਦਿਨ ਪਹਿਲਾਂ ਦਾਸ ਨੂੰ ਇੱਕ ਫੋਨ ਆ- ਵੀਰ ਵੱਲੋਂ ਆਇਆ ਸੀ ਵੀ ਸਾਨੂੰ ਕੁਝ ਰਾਸ਼ਨ ਦੀ ਲੋੜ ਹੈ।
ਆਰ
ਦਾਸ ਨੇ ਕਿਹਾ ਵੀ ਅ, ਤੁਹਾਨੂੰ ਨੰਬਰ ਕਿਸੇ ਸੱਜਣ ਨੇ ਮੇਰਾ ਨੰਬਰ ਦਿੱਤਾ, ਇਹ ਗੱਲਬਾਤ ਇਹਨਾਂ ਨਾਲ ਹੋਈ। ਮੈਂ ਕਿਹਾ ਮੇਰੇ ਵੀਰ ਜੀ ਅਸੀਂ ਰਾਸ਼ਨ ਨਹੀਂ ਦੇਣਾ, ਤੁਸੀਂ ਸਾਨੂੰ ਕਾਰੋਬਾਰ ਦੱਸੋ ਕੀ ਕਰਨਾ ਹੈ। ਮੇਰੇ ਵੀਰ ਨੇ ਇੱਕ ਬੇ- ਕਿਹਾ ਕਿ ਮੈਂ ਜੂਸ ਦੀ ਇੱਕ ਦੁਕਾਨ ਬਣਾਉਣੀ ਹੈ। ਸੋ ਉਸੇ ਦਿਨ ਹੀ ਮੈਂ ਭਾਈ ਸਾਹਿਬ ਨੂੰ ਇੱਕ ਕਿਹਾ ਵੀ ਤੁਸੀਂ ਤਿਆਰੀ ਕਰੋ, ਅਸੀਂ ਤੁਹਾਡਾ ਇਹ ਸਾਰਾ ਕੁਝ ਪ੍ਰੋਵਾਈਡ ਕਰਾ ਕੇ ਦਿਆਂਗੇ।
ਹੂੰ
ਪਰ ਮੇਰੇ ਵੀਰ ਨੇ ਅੱਗੋਂ ਕਿਹਾ ਵੀ ਅੱਗੇ ਵੀ ਕਈ ਸੰਸਥਾਵਾਂ ਆਉਂਦੀਆਂ ਨੇ, ਕਹਿ ਜਾਂਦੀਆਂ ਨੇ, ਪਰ ਸਾਡੀ ਮਦਦ ਬਹੁਤ ਘੱਟ ਲੋਕ ਕਰਦੇ ਨੇ। ਪਰ ਮੈਂ ਇਹਨਾਂ ਨੂੰ ਇੱਕ ਵਿਸ਼ਵਾਸ ਦਵਾਇਆ ਸੀ, ਸਰਕਾਰ ਏ ਖਾਲਸਾ ਜਥੇਬੰਦੀ ਮਹਾਰਾਜਾ ਰਣਜੀਤ ਸਿੰਘ ਦੀ ਪੂਰਨਿਆਂ ਤੇ ਚੱਲਦੀ ਹੈ ਤੇ ਜੋ ਅਸੀਂ ਕਵਾਂਗੇ ਉਹ ਅਸੀਂ ਕਰਕੇ ਵਿਖਾਵਾਂਗੇ। ਸੋ ਉਸ ਦਿਨ ਅਸੀਂ ਇੱਕ ਪੋਸਟ ਆਪਦੇ ਗਰੁੱਪ 'ਚ ਪਾਈ, ਮੇਰੇ ਸਾਰੇ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਮਨੁੱਖਤਾ ਦੀ ਭਲਾਈ ਸਰਬੱਤ ਦਾ ਭਲਾ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਨੇ, ਸਰਦਾਰ ਕੁਲਦੀਪ ਸਿੰਘ ਜੀ, ਹੋਰ ਮੇਰੇ ਵੀਰ ਬਹੁਤ, ਮਨਪ੍ਰੀਤ ਵੀਰ ਜੀ ਨੇ, ਬੜੇ ਵੀਰਾਂ ਨੇ ਸਹਿਯੋਗ ਦਿੱਤਾ, ਜਿਹਦੇ ਨਾਲ ਇਹ ਸਾਰਾ ਕਾਰਜ ਸਿਰੇ ਚੜ੍ਹ ਚੁੱਕਿਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ।
ਕਿਹੜੀ ਸੁਸਾਇਟੀ ਵੱਲੋਂ ਮਦਦ ਹੋਈ ਹੈ ਜੀ?
ਸਰਕਾਰ ਏ ਖਾਲਸਾ ਜਥੇਬੰਦੀ, ਦਸ਼ਮੇਸ਼ ਸੇਵਾ ਸੁਸਾਇਟੀ, ਮਨੁੱਖਤਾ ਦੀ ਭਲਾਈ ਸਰਬੱਤ ਦਾ ਭਲਾ ਸੰਸਥਾ ਤੇ ਨਾਲ ਹੀ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ।
ਹੂੰ ਕਿਸ ਤਰ੍ਹਾਂ ਲੱਗ ਰਿਹਾ ਜੀ ਅੱਜ ਭਾਈ ਸਾਹਿਬ ਦੀ ਮਦਦ ਕਰਕੇ?
ਭਾਈ ਸਾਹਿਬ ਦੀ ਮਦਦ ਅਸੀਂ ਮਦਦ ਨਹੀਂ ਕਰ ਸਕਦੇ। ਅਸੀਂ ਅੱਜ ਬੜੀ ਸਾਡੇ ਮਨ ਨੂੰ ਪ੍ਰਸੰਨਤਾ ਹੋ ਰਹੀ ਵੀ ਅਸੀਂ ਉਸ ਪਰਿਵਾਰ ਨੂੰ ਮਿਲੇ ਹਾਂ ਜਿਨ੍ਹਾਂ ਨੇ ਕਿਸੇ ਵੇਲੇ ਉਹ ਸਿੱਖ ਲੜਾਈ ਦੇ ਵਿੱਚ ਜਿਹੜੀ ਸਾਡੀ ਸੰਤ ਜਰਨੈਲ ਸਿੰਘ ਸਾਕੇ ਨੀਲੇ ਤੇਰੇ ਆਪਦੀ ਜ਼ਮੀਨ ਵੇਚ ਕੇ ਇਹਨਾਂ ਨੇ ਸੰਤਾਂ ਦੀ ਮਦਦ ਕੀਤੀ ਸੀ।
ਹੂੰ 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 ਠੀਕ ਹੈ,
ਅਸੀਂ ਇਹਦੇ ਇਹਦੇ ਬਦਲੇ ਸਾਡੀ ਕੋਈ ਮਦਦ ਨਹੀਂ।
ਠੀਕ ਹੈ।
ਮੈਂ ਤਾਂ ਇਹੀ ਅਪੀਲ ਕਰੂੰਗਾ, ਜੇ ਗੁਰੂ ਸਾਹਿਬ ਨੇ ਤਾਕਤ ਬਖਸ਼ੀ, ਜਿਹੜੀ ਢਾਈ ਕਿੱਲੇ ਜ਼ਮੀਨ ਇਹਨਾਂ ਨੇ ਵੇਚੀ ਸੀ, ਜੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਜਾਂ ਸਿੱਖ ਸੰਗਤਾਂ ਨੇ ਸਾਥ ਦਿੱਤਾ, ਉਹ ਢਾਈ ਕਿੱਲੇ ਜ਼ਮੀਨ ਵੀ ਇਹਨਾਂ ਨੂੰ ਜ਼ਰੂਰ ਲੈ ਕੇ ਦਿਆਂਗੇ।
ਹੂੰ ਹੂੰ ਬੋਲੇ ਸੋਹਣਿਆ।
ਬਾਕੀ ਇਹ ਸਾਰਿਆਂ ਦੇ ਸਹਿਯੋਗ ਨਾਲ ਮੈਂ ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਕਰੂੰਗਾ, ਮੇਰੇ ਵੀਰ ਆਹ ਸਾਂਭ ਲਈਏ, ਅਸੀਂ ਛੱਡ ਦਈਏ ਲੰਗਰ ਲਾਉਣੇ।
ਹੂੰ ਹੂੰ
ਅਸੀਂ ਇਹੋ ਜਿਹੇ ਪਰਿਵਾਰ ਸਾਂਭ ਲਏ ਜਿਨ੍ਹਾਂ ਨੇ ਸਾਡੇ ਪਿੱਛੇ ਕੁਰਬਾਨੀਆਂ ਦਿੱਤੀਆਂ ਸੀ। ਪਰ ਮੇਰੀ ਇੱਕੋ ਬੇਨਤੀ ਹੈ, ਇਹਨਾਂ ਸ਼ਹੀਦ ਪਰਿਵਾਰਾਂ ਨੂੰ ਕਾਰੋਬਾਰ ਦਈਏ।
ਹੂੰ
ਨਾਲ ਹੀ ਮੇਰੀ ਇੱਕ ਅਪੀਲ ਹੈ ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੇ ਸਾਰੇ ਲੋਕਾਂ ਨੂੰ ਅਪੀਲ ਹੈ, ਮੇਰੇ ਵੀਰ ਨੂੰ ਅਸੀਂ ਕਾਰੋਬਾਰ ਆ ਕੇ ਬਾਹਰੋਂ ਚਲਵਾ ਚੱਲੇ ਹਾਂ ਤੇ ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰਿਓ, ਤੁਸੀਂ ਇਹਨਾਂ ਤੋਂ ਪਾਸੇ ਨਾ ਹਟਿਆ ਜਾਓ।
ਹੂੰ
ਮੰਨ ਲਓ ਕਿਤੇ ਦੂਰ ਇਹ ਵੀ ਕਿਸੇ ਕੋਲੋਂ ਜੂਸ ਪੀਣਾ ਜਾਂ ਕੁਝ ਖਾਣਾ, ਜਾਂ ਤੁਸੀਂ ਇਸ ਰੋਡ ਤੋਂ ਕਦੇ ਲੰਘਦੇ ਹੋ ਤੇ ਇਸ ਵੀਰ ਦੀ ਕਾਰੋਬਾਰ ਜ਼ਰੂਰ ਮਦਦ ਕਰਿਓ।
ਹੂੰ ਠੀਕ।
ਇਹ ਇਹ ਖਾਲਸਾ ਜੀ, ਇਹ ਰੋਡ ਕਿਸ ਜਗ੍ਹਾ ਤੇ ਪੈਂਦਾ ਹੈ ਜਾਂ ਕਿਸ ਜਗ੍ਹਾ ਤੇ ਇਹਨਾਂ ਦਾ ਕਾਰਨਰ ਲੱਗਾ, ਇਹ ਵੀ ਥੋੜਾ ਤੁਸੀਂ ਦੱਸ ਕੇ ਜਾਓ, ਕਿਉਂਕਿ ਸੰਗਤ ਨੂੰ
ਕਿਹੜਾ ਰੋਡ ਹੈ
ਇਹ ਜੀ
ਆਰ ਕੇ ਆਰ ਕੇ
ਪਤਾ ਨਹੀਂ ਚੱਲਦਾ।
ਇਹ?
ਮੱਲਾਂ ਵਾਲਾ ਰੋਡ।
ਆਰਫ ਆਰਫ ਕੇ ਪਿੰਡ ਹੈ, ਮੱਲਾਂ ਦਾ ਰੋਡ ਹੈ ਜੀ, ਫਿਰੋਜ਼ਪੁਰ ਤੋਂ ਮੱਲਾ ਰੋਡ ਤੇ ਨੇੜੇ ਸਿਟੀ ਥਾਣਾ ਹੈ।
ਹੂੰ ਹੂੰ ਹੂੰ
ਤੇ ਮੈਂ ਕੋਸ਼ਿਸ਼ ਇਹ ਕਰਾਂ ਮੇਰੇ ਜਿਹੜਾ ਵੀ ਵੀਰ ਇਸ ਰੋਡ ਤੋਂ ਲੰਘੇ, ਇਸ ਵੀਰ ਕੋਲੋਂ ਜੂਸ ਜ਼ਰੂਰ ਪੀਵੇ, ਕਿਉਂਕਿ ਇਹਦੀ ਕਾਰੋਬਾਰ 'ਚ ਮਦਦ ਹੋ ਜਾਏਗੀ।
ਸਰਕਾਰੀ ਸਰਕਾਰੀ ਹਸਪੀਟਲ ਦੇ ਸਾਹਮਣੇ।
ਅੱਜ ਕਿਸ ਤਰ੍ਹਾਂ ਦੀ ਮਦਦ ਕੀਤੀ ਗਈ, ਕੀ ਕੀ ਮਦਦ ਕੀਤੀ ਗਈ ਇਹਨਾਂ 'ਚ?
ਅੱਜ ਇਹਨਾਂ ਦੀ ਮਦਦ ਇੱਕ ਤਾਂ ਕਾਊਂਟਰ, ਜਿੰਨਾ ਜੂਸ ਦਾ ਸਮਾਨ ਹੈ, ਜੋ ਵੀ ਇਹਦੇ ਤੇ ਜੂਸਰ ਮਿਕਸਰ ਹੈ, ਛਤਰੀ ਹੈ, ਕੋਈ ਵੀ ਚੀਜ਼ ਹੈ, ਏ ਟੂ ਜ਼ੈਡ ਸਮਾਨ ਦੀ ਮਦਦ ਇਹ ਅੱਜ ਦੇ ਗਏ ਆ।
ਹੂੰ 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 ਹੂੰ
ਅਗਲੇ ਹਫਤੇ ਫਿਰ ਇਹਨਾਂ ਨੂੰ ਸਮਾਨ ਇਸੇ ਤਰ੍ਹਾਂ ਫਿਰ ਵੀ ਜੋ ਫਰੂਟ ਦਾ ਸਮਾਨ ਹੈ ਅਗਲੇ ਹਫਤੇ ਵੀ ਕਿਸੇ ਹੱਥ ਭੇਜਾਂਗੇ ਜ਼ਰੂਰ ਜੀ।
ਠੀਕ ਹੈ,
ਤੇ ਬਾਕੀ ਮੇਰੇ ਵੀਰਾਂ ਸਿੱਖਾਂ ਸਿੱਖ ਵੀਰਾਂ ਜਥੇਬੰਦੀਆਂ ਨੂੰ ਅਪੀਲ ਹੈ ਵੀ ਜਦੋਂ ਆਉਣ ਇਸ ਵੀਰ ਦੀ ਮਦਦ ਜ਼ਰੂਰ ਕਰਨ, ਵੀ ਇਹਦੇ ਕਾਰੋਬਾਰ 'ਚ ਇਹਦੀ ਮਦਦ ਕਰਨ ਤਾਂ ਕਿ ਇਹਦਾ ਕਾਰੋਬਾਰ ਚੱਲ ਸਕੇ, ਅੱਗੇ ਕਿਸੇ ਪਾਸੇ ਹੱਥ ਨਾ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਕਾਰ ਏ ਖਾਲਸਾ ਜਥੇਬੰਦੀ ਵੱਲੋਂ ਆਰਫ ਕੇ ਪਿੰਡ ਪਹੁੰਚੇ ਹਾਂ। ਭਾਈ ਰਸਾਵਲ ਸਿੰਘ ਦੇ ਪਰਿਵਾਰ ਨੂੰ ਅਹ, ਅਹ, ਸਰਦਾਰ ਅਨੂਪ ਸਿੰਘ ਨੂੰ। ਮੇਰੇ ਵੀਰ ਨੇ ਇੱਕ ਆਵਾਜ਼ ਮਾਰੀ ਸੀ ਵੀ ਅਸੀਂ ਕਾਰੋਬਾਰ ਕਰਨਾ ਹੈ, ਉਹਦੇ ਕਾਰੋਬਾਰ ਦੀ ਮਦਦ ਲਈ ਇਹ ਜੂਸ ਦਾ ਸਾਰਾ ਸਮਾਨ, ਇਹ ਵੀਰ ਕਹਿੰਦਾ ਜੂਸ ਦਾ ਕੰਮ, ਜੂਸ ਦਾ ਸਾਰਾ ਸਮਾਨ ਦੇ ਚੱਲੇ ਆ। ਵੀ ਮੈਂ ਸਾਰਿਆਂ ਨੂੰ ਇੱਕੋ ਅਪੀਲ ਕਰੂੰਗਾ ਵੀ ਇਸ ਵੀਰ ਦੀ ਇਸ ਕਾਰੋਬਾਰ 'ਚ ਸਾਰੇ ਵੀਰ ਮਦਦ ਕਰੋ। ਜਿੱਥੇ ਵੀ ਸ਼ਹੀਦ ਪਰਿਵਾਰ ਮਿਲਦੇ ਨੇ, ਉਹਨਾਂ ਦੀ ਵੱਧ ਤੋਂ ਵੱਧ ਕਾਰੋਬਾਰ ਚਲਾਉਣ 'ਚ ਮਦਦ ਕਰੋ।
ਅਹ ਤੁਹਾਡੇ ਜਥੇਬੰਦੀ ਵੱਲੋਂ ਹੋਰ ਕੀ ਕੀ ਉਪਰਾਲੇ ਕੀਤੇ?
ਸਾਡੇ ਜਥੇਬੰਦੀ ਵੱਲੋਂ ਜਿਹੜੇ ਵੀ ਸ਼ਹੀਦ ਸਿੰਘ ਪਰਿਵਾਰ ਨੇ, ਉਹਨਾਂ ਦੇ ਅ, ਕਾਰੋਬਾਰ 'ਚ ਮਦਦ ਕੀਤੀ ਜਾਂਦੀ ਹੈ। ਨਾਲ ਹੀ ਅ, ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਘਰ ਘਰ ਪਹੁੰਚਾਉਣ ਦਾ ਉਪਰਾਲਾ ਹੈ। ਨਾਲ ਹੀ ਖਾਲਸਾ ਰਾਜ ਨੂੰ ਅ, ਘਰ ਘਰ ਪਹੁੰਚਾਉਣ ਦਾ, ਮਹਾਰਾਜਾ ਰਣਜੀਤ ਸਿੰਘ ਦੀ ਸੋਚ ਨੂੰ ਘਰ ਘਰ ਪਹੁੰਚਾਉਣ ਦਾ ਸਾਡਾ ਉਪਰਾਲਾ ਹੈ। ਨਾਲ ਹੀ ਜਿਹੜੇ ਚੰਗੇ ਬ- ਬੱਚੇ ਕੋਈ ਚੰਗਾ ਕੰਮ ਕਰਦੇ ਨੇ, ਉਹਨਾਂ ਨੂੰ ਚਾਂਦੀ ਦੇ ਸਿੱਕਿਆਂ ਨਾਲ ਸਨਮਾਨਿਤ ਕੀਤਾ ਜਾਂਦਾ ਹੈ।
ਤੁਹਾਡੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਥਿੰਦ, ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਤੋਂ ਜਲਾਲਾਬਾਦ ਫਿਰੋਜ਼ਪੁਰ ਗੁਰੂ ਸਾਹਿਬ ਸਮੁੱਚੀ ਟੀਮ, ਔਰ ਅੱਜ ਅਸੀਂ ਪਹੁੰਚੇ ਹਾਂ ਹਰਫ ਕੇ ਸਰਦਾਰ ਅਨੂਪ ਸਿੰਘ ਜੋ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਨੇ, ਜਿੱਥੇ ਉਹਨਾਂ ਨੇ ਜੂਸ ਦਾ ਕਾਊਂਟਰ ਵਾਸਤੇ ਸੇਵਾ ਵਾਸਤੇ ਆਪਾਂ ਪਹੁੰਚੇ ਹਾਂ। ਜਲਾਲਾਬਾਦ ਦੇ ਸਮੁੱਚੇ ਵੀਰਾਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਈ ਕਲਈਆਂ ਵੈਲਫੇਅਰ ਸੁਸਾਇਟੀ, ਦਸ਼ਮੇਸ਼ ਸੇਵਾ ਸੁਸਾਇਟੀ, ਸਰਕਾਰੀ ਖਾਲਸਾ ਜਥੇਬੰਦੀ ਦੇ ਸਾਰੇ ਆਗੂ ਸਾਹਿਬਾਨ ਇੱਥੇ ਪਹੁੰਚ ਕੇ ਕਾਊਂਟਰ ਦਾ ਸੇਵਾ, ਫਰੂਟ ਦਾ ਜਿੰਨੀ ਸਾਰੀ ਸੇਵਾ ਔਰ ਜੂਸਰ, ਮਿਕਸਰ, ਸਾਰਾ ਸਮਾਨ ਇੱਥੇ ਅੱਜ ਇਸ ਵੀਰ ਨੂੰ ਪਹੁੰਚਾਇਆ ਗਿਆ। ਔਰ ਮੈਂ ਇੱਕ ਬੇਨਤੀ ਕਰੂੰਗਾ, ਫਿਰੋਜ਼ਪੁਰ ਤੋਂ ਜਦੋਂ ਮੱਲਾਂ ਵਾਲੀ ਸਾਈਡ ਤੋਂ ਆਉਂਦੇ ਹੋ, ਹਰਫ ਕੇ ਹਰਫ ਕੇ ਬਿਲਕੁਲ ਸਟੇਸ਼ਨ ਪੁਲਿਸ ਥਾਣੇ ਦੇ ਨਾਲ ਬਾਈ ਦਾ ਖਾਲਸਾ ਜੂਸ ਬਾਰ ਇੱਥੇ ਅ, ਕੰਮ ਸ਼ੁਰੂ ਹੋ ਗਿਆ ਵਾ। ਔਰ ਮੇਰਾ ਵੀਰ ਜੋ ਵੀ ਆਉਂਦਾ ਫਿਰੋਜ਼ਪੁਰ, ਅੱਗੇ ਗਰਮੀ ਦਾ ਮੌਸਮ ਹੈ ਤੇ ਜਿਹੜਾ ਵੀਰ ਆਏਗਾ ਫਿਰੋਜ਼ਪੁਰ ਤੋਂ ਤੇ ਜ਼ਰੂਰ ਸਟਾਪੇਜ ਕਰਕੇ ਇੱਕ ਜਾਂ ਦੋ ਗਲਾਸ ਪਰਿਵਾਰ ਦੇ ਸਾਥ ਇੱਥੇ ਪੀ ਕੇ ਜਾਣਾ, ਕਿਉਂਕਿ ਪਰਿਵਾਰ ਦੇ ਜਦੋਂ ਤੁਸੀਂ ਪੀਓਗੇ ਔਰ ਇਸ ਵੀਰ ਦੀ ਫੁੱਲ ਮਦਦ ਹੋਏਗੀ, ਉਹਨਾਂ ਪੈਸਿਆਂ ਨਾਲ ਰੁਜ਼ਗਾਰ ਇਹ ਵੀਰ ਆਪਦਾ ਕਾ ਕੰਮ ਚਲਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸ਼ਹੀਦ ਭਾਈ ਰਸਾਲ ਸਿੰਘ ਦਾ ਛੋਟਾ ਲੜਕਾ ਅਨੂਪ ਸਿੰਘ ਗੱਲ ਕਰਦਾ, ਪਿੰਡ ਆਰਫ ਕੇ, ਜ਼ਿਲ੍ਹਾ ਫਿਰੋਜ਼ਪੁਰ ਤੋਂ। ਮੈਂ ਤੁਹਾਨੂੰ ਪਤਾ ਦਾੜ੍ਹੀ ਮੇਰੀ ਦੇ ਬੱਗੇ ਆ ਗਏ ਆ ਤੇ ਬਹੁਤ ਹੀ ਬੱਗੇ ਆਉਣ ਤੇ ਜਦੋਂ ਦਾ ਹੀ ਸੁਰਤ ਸੰਭਲਿਆ ਉਦੋਂ ਦਾ ਹੀ ਫੋਨ ਲਾਉਣ ਲੱਗੇ ਆ। ਇਹ ਨਹੀਂ ਮੈਂ ਕਹਿੰਦਾ ਕਿ ਫੋਨ ਨਹੀਂ ਲਾਉਂਦੇ, ਫੋਨ ਲਾਉਣ ਲੱਗਿਆ ਸਾਰੇ ਕਹਿੰਦੇ ਸੀ ਵੀ ਮਦਦ ਕਰਾਂਗੇ, ਅੱਜ ਕਰਾਂਗੇ, ਕੱਲ੍ਹ ਕਰਾਂਗੇ, ਬਸ ਬਾਅਦ ਚ ਬਲੌਕ 'ਚ ਨੰਬਰ ਪੈ ਜਾਂਦਾ। ਇਹਨੇ ਜਿੰਨੇ ਵੀ ਵੀਰੇ ਆਏ ਨੇ, ਜਿੰਨੇ ਵੀ ਤੁਸੀਂ ਵੀਡੀਓ 'ਚ ਵੇਖਦੇ ਪਏ ਜੇ, ਮੇਰੇ ਵਾਸਤੇ ਮਹਾਰਾਜਾ ਰਣਜੀਤ ਦਾ ਜਿਵੇਂ ਰਾਜ ਸੀ ਨਾ, ਕੋਈ ਭੁੱਖਾ ਨਹੀਂ ਸੀ ਸੌਂਦਾ ਤੇ ਕੋਈ ਚੋਰੀ ਨਹੀਂ ਸੀ ਹੁੰਦੀ। ਮੈਨੂੰ ਅੱਜ ਯਕੀਨ ਕਰਿਆ ਜੇ ਅੱਖਾਂ 'ਚੋਂ ਹੰਝੂ ਤੱਕ ਵਗਣ ਨੂੰ ਤਿਆਰ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਵਾਕਈ ਫੋਟੋ ਲੱਗੀ ਏ ਤੇ ਸੋਚ ਵੀਰਾਂ ਦੀ ਇੰਨੀ ਏ ਵੀ ਜੋ ਇਹਨਾਂ ਨੇ ਕਿਹਾ ਉਹ ਮੈਨੂੰ ਲੈ ਕੇ ਦਿੱਤਾ। ਬਾਕੀ ਮੈਂ ਇਲਾਕੇ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਲੰਘਦੇ ਟੱਪਦੇ ਮੇਰੇ ਤੋਂ ਜੂਸ ਜ਼ਰੂਰ ਪੀਓ, ਜੇ ਜੂਸ ਪੀਓਗੇ ਤੇ ਮੇਰੀ ਮਦਦ ਹੋ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।